ਤਾਂ ਮਨੁੱਖੀ ਅਧਿਕਾਰਾਂ ਦੇ ਹੱਕਾਂ ਦੀ ਰਾਖੀ ਦਾ ਸੁਨੇਹਾ ਦਿੰਦੀ ਦੀਵਾਨ ਟੋਡਰਮੱਲ ਜੀ ਦੀ ਰਿਹਾਈਗੀਰੀ ਵਜੋਂ ਜਾਣੀ ਜਾਂਦੀ ਜਹਾਜ਼ ਦੀ ਹਵੇਲੀ ਦਾ ਅੱਜ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ, ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ, ਐਡਵੋਕੇਟ ਲਖਬੀਰ ਸਿੰਘ ਰਾਏ ਅਤੇ ਨਾਭਾ ਤੋਂ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਸਮੇਤ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਦੌਰਾ ਕੀਤਾ ਹੈ। ਇਸ ਮੌਕੇ ਉੱਤੇ ਹਲਕਾ ਨਾਭਾ ਤੋਂ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਦੀਵਾਨ ਟੋਡਰਮੱਲ ਦੀ ਵਿਰਾਸਤੀ ਫਾਊਂਡੇਸ਼ਨ ਵੱਲੋਂ ਕੀਤੀ ਜਾ ਰਹੀ ਸੇਵਾ ਦੇ ਲਈ ਗਿਆਰਾਂ ਲੱਖ ਰੁਪਏ ਦਾ ਚੈੱਕ ਵੀ ਫਾਊਂਡੇਸ਼ਨ ਨੂੰ ਸੌਂਪਿਆ। ਇਸ ਮੌਕੇ ਬੋਲਦੇ ਕੁਲਤਾਰ ਸਿੰਘ ਸੰਧਵਾਂ, ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ, ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ, ਨਾਭਾ ਤੋਂ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਦੀਵਾਨ ਟੋਡਰਮੱਲ ਜੀ ਦੀ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਦੀਵਾਨ ਟੋਡਰਮੱਲ ਦੀ ਜਹਾਜ਼ੀ ਹਵੇਲੀ ਦੀ ਸਾਂਭ ਸੰਭਾਲ ਅਤੇ ਪੁਨਰ ਨਿਰਮਾਣ ਦੇ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਵੀ ਕੀਤੀ ਹੈ। ਉਹਨਾਂ ਕਿਹਾ ਕਿ ਦੀਵਾਨ ਟੋਡਰਮੱਲ ਦੀ ਜਹਾਜ਼ੀ ਹਵੇਲੀ ਦੀ ਪੁਨਰ ਸਾਂਭ ਸੰਭਾਲ ਦਾ ਤੀਹ ਪਰਸੈਂਟ ਕੰਮ ਮੁਕੰਮਲ ਹੋ ਚੁੱਕਾ ਹੈ ਤੇ ਜਲਦੀ ਇਸ ਨੂੰ ਅਮਲੀ ਰੂਪ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਇਸ ਮੌਕੇ ਉੱਤੇ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਦੇ ਪ੍ਰਧਾਨ ਲਖਵਿੰਦਰ ਸਿੰਘ ਨੇ ਵੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ।
ਅੱਜ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਦੀਵਾਨ ਟੋਡਰਮੱਲ ਹੈਰੀਟੇਜ ਸੁਸਾਇਟੀ ਵੱਲੋਂ ਜੋ ਇੱਕ ਬੜਾ ਹੀ ਸਾਡਾ ਇਤਿਹਾਸਕ ਕਾਰਜ ਕੀਤਾ ਸ਼ੁਰੂ ਕੀਤਾ ਗਿਆ ਸੀ, ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਡੇ ਮੰਤਰੀ ਜੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਹਨ ਸਾਹਿਬ, ਸਾਡੇ ਐਮ ਐਲ ਏ ਰਾਏ ਸਾਹਿਬ, ਤਰਸੇਮ ਸਿੰਘ ਕਾਹਨੇਕੇ ਹੋਰੀ ਔਰ ਇਹਨਾਂ ਦੀ ਸਾਰੀ ਦੀਵਾਨ ਟੋਡਰਮੱਲ ਦੀ ਸਾਰੀ ਟੀਮ, ਸਾਰੇ ਟੈਕਨੀਕਲ ਜਿਹੜੇ ਐਕਸਪਰਟਸ, ਉਹ ਸਾਰੇ ਅਸੀਂ ਇਕੱਠੇ ਹੋਏ ਆ। ਤੀਹ ਪਰਸੈਂਟ ਜਿਹੜਾ ਰੈਸਟੋਰੇਸ਼ਨ ਦਾ, ਜਿਹੜੀ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਸੀ, ਜਹਾਜ਼ ਹਵੇਲੀ ਜਿਹਨੂੰ ਕਹਿੰਦੇ, ਜਿਹੜਾ ਕਿ ਸਾਡੀ ਇੱਕ ਇਤਿਹਾਸਕ ਧਰੋਹਰ ਸੀ, ਸਾਡੀ ਸਾਂਝੀ ਵਿਰਾਸਤ ਦੀ, ਸਾਡੀ ਵਿਸ਼ਾਲ ਵਿਰਾਸਤ ਦੀ ਜਿਹੜੀ ਧਰੋਹਰ ਸੀ, ਜਿਹੜੀ ਦਿਨੋਂ ਦਿਨ ਖਰਾਬ ਹੋ ਰਹੀ ਸੀ, ਔਰ ਗੁਰੂ ਸਾਹਿਬ ਨੇ ਸਾਡੇ ਤੇ ਮਿਹਰ ਕਰਕੇ ਉਹ ਕੰਮ ਸ਼ੁਰੂ ਕਰਵਾਇਆ ਦੀਵਾਨ ਟੋਡਰਮੱਲ ਜਿਹੜੀ ਵਿਰਾਸਤੀ ਫਾਊਂਡੇਸ਼ਨ ਦੇ ਰਾਹੀਂ, ਔਰ ਉਹਦਾ ਤੀਹ ਪਰਸੈਂਟ ਕੰਮ ਪੂਰਾ ਹੋ ਚੁੱਕਿਆ। ਅੱਜ ਉਹਦੀ
ਜੋ ਕਿ ਦੀਵਾਨ ਟੋਡਰਮੱਲ ਜੀ ਦੀ ਜੋ ਜਹਾਜ਼ ਹਵੇਲੀ ਹੈ, ਉਹਦੀ ਰੈਸਟੋਰੇਸ਼ਨ ਦਾ ਕੰਮ ਜੋ ਦੇਖ ਰਹੀ ਹੈ, ਔਰ ਇਹ ਨਿਸ਼ਕਾਮ, ਇਹ ਜਿਹੜੀ ਫਾਊਂਡੇਸ਼ਨ ਹੈ, ਇਹਦੀ ਰੈਸਟੋਰੇਸ਼ਨ ਦਾ ਕੰਮ ਨਿਸ਼ਕਾਮ ਕਰ ਰਹੀ ਹੈ। ਇਸ ਫਾਊਂਡੇਸ਼ਨ ਦੀ ਜਿੰਨੀ ਤਾਰੀਫ ਕੀਤੀ ਜਾਵੇ ਲਫ਼ਜ਼ਾਂ ਦੇ ਵਿੱਚ ਉਨੀ ਥੋੜ੍ਹੀ। ਔਰ ਇਹਨਾਂ ਦੀ ਦਿਲੋਂ ਇੱਛਾ ਸੀ ਫਾਊਂਡੇਸ਼ਨ ਦੀ ਕਿ ਅਸੀਂ ਦੀਵਾਨ ਟੋਡਰਮੱਲ ਜੀ ਦੀ ਹਵੇਲੀ, ਜਿਹੜੀ ਕਿ ਦਿਨ ਪ੍ਰਤੀ ਦਿਨ ਖਸਤਾ ਹਾਲਤ 'ਚ ਹੁੰਦੀ ਜਾ ਰਹੀ ਸੀ, ਵੀ ਅਸੀਂ ਉਹਨੂੰ ਸੰਭਾਲ ਕਰਨੀ ਹੈ। ਸੋ ਇਹਨਾਂ ਨੇ ਜ਼ਿਕਰ ਸਾਡੇ ਮਾਣਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਨਾਲ ਕੀਤਾ। ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਨੇ ਇਹ ਗੱਲ ਸਾਡੇ ਵਿਭਾਗ ਦੇ ਧਿਆਨ 'ਚ ਲੈ ਕੇ ਆਏ ਸੀ। ਸੋ ਜਦੋਂ ਵਿਭਾਗ ਦੇ ਧਿਆਨ 'ਚ ਆਈ, ਸਾਡੀਆਂ ਇਹਨਾਂ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ। ਮੀਟਿੰਗਾਂ ਹੋਣ ਤੋਂ ਬਾਅਦ ਜਿਹੜੀ ਜਿਹੜੀ ਜਗ੍ਹਾ ਤੋਂ ਪਰਮਿਸ਼ਨਾਂ ਦੀ ਜ਼ਰੂਰਤ ਸੀ, ਅਸੀਂ ਇਹ ਪਰਮਿਸ਼ਨਾਂ ਨਾ ਸਿਰਫ ਵਿਭਾਗ ਦੇ ਕਾਰਨ ਦਿੱਤੀਆਂ, ਬਲਕਿ ਅਸੀਂ ਗੁਰੂ ਪੰਥ ਦੇ ਆਪਣੇ ਆਪ ਨੂੰ ਦਾਸ ਸਮਝਦੇ ਹੋਏ, ਅਸੀਂ ਆਪਣੇ ਆਪ ਨੂੰ ਨਿਮਾਣੇ ਸਿੱਖ ਸਮਝਦੇ ਹੋਏ ਇਹਦੇ ਵਿੱਚ ਅਸੀਂ।
ਜੋ ਅੱਜ ਇਸ ਹਵੇਲੀ ਦੇ ਵਿੱਚ ਪਹੁੰਚਿਆ, ਜੋ ਸੰਸਾਰ ਦੇ ਮਨੁੱਖੀ ਅਧਿਕਾਰਾਂ ਦੀ ਪ੍ਰਤੀਕ ਹੈ। ਯੂ ਐਨ ਓ ਅੱਜ ਆਪਾਂ ਨੂੰ ਕਹਿ ਰਿਹਾ ਹੈ ਵੀ ਮਨੁੱਖੀ ਅਧਿਕਾਰਾਂ ਦੀ ਕਦਰ ਕਰਨੀ ਚਾਹੀਦੀ ਹੈ। ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਦੀਵਾਨ ਟੋਡਰਮਲ ਨੇ ਇਹ ਸੁਨੇਹਾ ਦੇ ਦਿੱਤਾ ਸੀ, ਜਿਹਦਾ ਇਹ ਇਹ ਇੱਕ ਯਾਦਗਾਰੀ ਤੌਰ ਤੇ ਜਾਣੀ ਜਾਏਗੀ। ਇਹ ਇੱਕ ਸੁਨੇਹਾ ਦੇਗੀ, ਨਾ ਕਿ ਇਹ ਕੋਈ ਮੰਨ ਮਤਲਬ ਕਿ ਕੋਈ ਮੰਨਤ ਵਾਲੀ ਜਾਂ ਮਹਾਰਾਜ ਪ੍ਰਕਾਸ਼ ਕਰਕੇ ਕੋਈ ਇਸ ਤਰ੍ਹਾਂ ਦੀ ਨਹੀਂ ਹੋਏਗਾ। ਇਹ ਇਹ ਸਿਰਫ ਤੋਂ ਸਿਰਫ ਸੁਨੇਹਾ ਦੇਗੀ ਵੀ ਸਾਨੂੰ ਮਨੁੱਖਤਾ ਦੇ ਲਈ ਕਿਸ ਤਰ੍ਹਾਂ ਕੀ ਕਰਨਾ ਚਾਹੀਦਾ ਤੇ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਕਿਸ ਤਰ੍ਹਾਂ ਦੇ ਕਾਰਜ ਕਰਨੇ ਚਾਹੀਦੇ ਆ। ਅੱਜ ਸਾਰੇ ਰਾਏ ਸਾਹਿਬ ਜੋ ਇੱਥੋਂ ਦੇ ਵਿਧਾਇਕ ਨੇ ਲਖਵੀਰ ਸਿੰਘ ਜੀ, ਮਾਨ ਸਾਹਿਬ ਦੇਵ ਮਾਨ ਜੀ ਨੇ ਅੱਜ ਸਾਨੂੰ ਇਸ ਹਵੇਲੀ ਦੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਗਿਆਰਾਂ ਲੱਖ ਰੁਪਏ ਦਾ ਚੈੱਕ ਦਿੱਤਾ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਾਲ ਸਪੀਕਰ ਸਾਹਿਬ ਜੀ ਵੀ ਪਹੁੰਚੇ ਆ, ਨਾਲ ਤਰੁਣਪ੍ਰੀਤ ਸਿੰਘ ਜੀ ਸੌਂਦ ਸਾਹਿਬ ਜੋ ਮਿਨਿਸਟਰ ਹੈ ਇਸ ਪੁਰਾਤਨ ਵਿਭਾਗ ਦੇ ਟੂ ਟੂ ਲੱਗ ਜਾਣੇ ਆ।
ਔਰ ਸਾਰੀ ਵਿਰਾਸਤ ਫਾਊਂਡੇਸ਼ਨ ਦੇ ਜਿਹੜੇ ਅ, ਅਹੁਦੇਦਾਰ ਉਹਨਾਂ ਦਾ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਕਰਮਾਂ ਵਾਲੇ ਸਮਝਦੇ ਹਾਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕੀ, ਸਾਡੇ ਸਾ ਇਸ ਕਦਰ ਪ੍ਰਮਾਤਮਾ ਨੇ, ਵਾਹਿਗੁਰੂ ਨੇ ਕਿਰਪਾ ਕਰੀ ਕਿ ਸਾਤੋਂ ਤੁੱਛੇ ਵੱਲ ਸਕਣ। ਇਹ ਏਡੀ ਵੱਡੀ ਅ, ਕੁਰਬਾਨੀ ਹੈ, ਇਹ ਦੁਨੀਆ ਤੇ ਕਿਤੇ ਹੋਰ ਐਗਜ਼ਾਮਪਲ ਨਹੀਂ ਮਿਲਦੀ। ਔਰ ਅੱਜ ਜਿਹੜੀ ਇਹ ਵਿਰਾਸਤੀ ਹਵੇਲੀ ਸੀ, ਉਹਨੂੰ ਸਾਂਭ ਸੰਭਾਲ ਲਈ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਉਹਦੇ ਵਿੱਚ ਸਾਰਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਕੱਲਾ ਕੱਲਾ ਬੱਚਾ ਜਿਹਦੀ ਡਿਊਟੀ ਲੱਗੂਗੀ, ਅਸੀਂ ਸੇਵਾ ਕਰਾਂਗੇ। ਇਹ ਤਾਂ ਅਸੀਂ ਧੰਨਭਾਗ ਸਮਝਦੇ ਹਾਂ, ਪ੍ਰਮਾਤਮਾ ਦੀ ਕਿਰਪਾ ਸਮਝਦੇ ਹਾਂ ਕਿ ਸਾਡੇ ਸਮੇਂ ਦੇ ਵਿੱਚ ਹੋ ਰਿਹਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਕਿ ਜਿੱਥੇ ਵੀ ਆਪਣੇ ਯੋਗਦਾਨ ਦੀ ਲੋੜ, ਆਪਾਂ ਨੇ ਫਾਊਂਡੇਸ਼ਨ ਨੂੰ ਦੇਣਾ ਔਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਦੀਵਾਨ ਟੋਡਰਮਲ ਜੀ ਨੇ ਇੱਕ ਜਿਹੜੀ ਮਨੁੱਖੀ ਅਧਿਕਾਰਾਂ ਲਈ ਕਿੱਡੀ ਵੱਡੀ।
ਇਹ ਯਾਦ ਜਿਹੜੀ ਹੈ ਹਮੇਸ਼ਾ ਬਰਕਰਾਰ ਰਹੇ। ਔਰ ਸਾਡੇ ਜਿਹੜੇ ਸੰਸਥਾ ਇੱਥੋਂ ਦੀ ਬਹੁਤ ਹੀ ਬਾਕਮਾਲ ਕੰਮ ਕਰ ਰਹੀ, ਕਿਉਂਕਿ ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ ਜੀ, ਪਰ ਉਹਦੇ ਤੇ ਸਾਡਾ ਅਮਲ ਨਹੀਂ ਹੁੰਦਾ। ਅਸੀਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰ ਜਾਂਦੇ ਹਾਂ, ਪਰ ਉਹ ਅਸੀਂ ਗੱਲਾਂ ਕਰਕੇ ਨਿਕਲ ਜਾਂਦੇ ਹਾਂ। ਪਰ ਦੀਵਾਨ ਟੋਡਰਮਲ ਟਰਸਟ ਜਿਹੜਾ ਜੀ, ਜਿਹਦੇ ਵਿੱਚ ਐਨ ਆਰ ਆਈ ਭਰਾ ਜਿਹੜੇ ਸਾਰੀ ਸੇਵਾ ਜਿਹੜੀ ਹੈ ਪੰਜਾਹ ਸੱਠ ਕਰੋੜ ਰੁਪਏ ਦੀ ਸੇਵਾ ਜਿਹੜੀ ਹੈ ਉਹ ਕਰ ਰਹੇ ਆ, ਇਹ ਬਹੁਤ ਭਾਗਾਂ ਵਾਲੀ ਗੱਲ ਆ। ਔਰ ਅਸੀਂ ਖੁਸ਼ਕਿਸਮਤ ਹਾਂ ਕਿ ਪੰਜਾਬ ਸਰਕਾਰ, ਸਾਡੇ ਸਪੀਕਰ ਸਾਹਿਬ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਸਾਡੇ ਤਰਨਪ੍ਰੀਤ ਸੋਹਣ ਸਾਹਿਬ ਮੰਤਰੀ ਜਿਹੜੇ ਕਿ ਜਿਹੜੇ ਇਹਦੇ ਵਿਭਾਗ ਦੇ ਮੰਤਰੀ ਨੇ, ਉਹਨਾਂ ਦਾ ਸਹਿਯੋਗ ਔਰ ਸਾਡਾ ਜਿੰਨੇ ਐਸ ਜੀ ਪੀ ਸੀ ਹੋ ਗਈ, ਸਾਰੇ ਮਿਲ ਕੇ ਇੱਕ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਕਰ ਰਹੇ ਹਾਂ। ਲਗਭਗ ਦੋ ਸਾਲ ਦੀ ਮਿਆਦ ਦੇ ਵਿੱਚ ਸਮਾਂ ਦੇ ਵਿੱਚ ਹਵੇਲੀ ਪੂਰੀ ਹੋਏਗੀ ਔਰ ਸੱਠ ਕਰੋੜ ਦੀ ਲਾਗਤ ਨਾਲ ਬਣ ਕੇ ਬਹੁਤ ਹੀ ਸ਼ਾਨਦਾਰ ਹਵੇਲੀ ਬਾਬਾ ਦੀਵਾਨ ਟੋਡਰਮਲ ਦੀ ਆ।